ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਅਬਦਾਲੀ ਦੇ ਛੇਵੇਂ ਹਮਲੇ ਤੇ ਵੱਡੇ ਘੱਲੂਘਾਰੇ ਦੀ ਸਾਰੀ ਦਾਸਤਾਨ ਬਿਆਨ ਕਰਾਂਗੇ ਜੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ ਤੇ ਸਰਵਣ ਕਰੋ ਜੀ ਵੱਡੇ ਘੱਲੂਘਾਰੇ ਦੀ ਦਾਸਤਾਨ। ਪਾਣੀਪਤ ਦੀ ਤੀਸਰੀ ਲੜਾਈ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਮਰਹੱਟਿਆਂ ਦੀ ਤਾਕਤ ਨੂੰ ਤਹਿਸ-ਨਹਿਸ ਕਰ ਦਿੱਤਾ ਸੀ। ਇਹ ਸਿੱਖ ਹੀ ਸਨ ਜਿਹੜੇ ਉਹਦੇ ਰਾਹ ਦਾ ਰੋੜਾ ਬਣੇ ਹੋਏ ਸਨ ਤੇ ਅਬਦਾਲੀ ਨੇ ਲਾਹੌਰ ਦੇ ਪ੍ਰਸ਼ਾਸਕ ਉਬੇਦ ਖਾਂ ਨੂੰ ਬਣਾਇਆ ਹੋਇਆ ਸੀ ਤੇ ਉਸ ਨੂੰ ਚੜ੍ਹਤ ਸਿੰਘ ਗੁਜਰਾਂਵਾਲੇ ਤੇ ਹਮਲਾ ਕਰਨ ਆਇਆਂ ਨੂੰ ਜੱਸਾ ਸਿੰਘ ਆਹਲੂਵਾਲੀਆ, ਜੈ ਸਿੰਘ ਕਨ੍ਹਈਆ, ਹਰੀ ਸਿੰਘ ਭੰਗੀ, ਲਹਿਣਾ ਸਿੰਘ, ਗੁੱਜਰ ਸਿੰਘ ਤੇ ਹੋਰਨਾਂ ਨੇ ਇੱਕ ਅਚਾਨਕ ਹਮਲੇ ਵਿੱਚ ਲੱਕ ਤੋੜਵੀਂ ਹਾਰ ਦਿੱਤੀ ਤੇ ਉਹ ਘੋੜਿਆਂ ਉੱਪਰ ਲੱਦੀਆਂ ਤੋਪਾਂ, ਊਠ ਤੇ ਹੋਰ ਬਹੁਤ ਸਾਰਾ ਸੈਨਿਕ ਸਮਾਨ ਛੱਡ ਕੇ ਦੌੜ ਗਿਆ ਸੀ। ਉਸ ਨੇ ਲਾਹੌਰ ਦੇ ਕਿਲ੍ਹੇ ਵਿੱਚ ਆਪਣੇ ਆਪ ਨੂੰ ਬੰਦ ਕਰ ਲਿਆ ਸੀ ਤੇ ਉਬੇਦ ਖਾਂ ਨੂੰ ਘੇਰ ਕੇ ਉਸ ਦਾ ਬਹੁਤ ਸਾਰਾ ਸਮਾਨ ਆਪਣੇ ਕਬਜ਼ੇ ਵਿੱਚ ਕਰਕੇ ਸਿੰਘ ਬਹੁਤ ਪ੍ਰਸੰਨ ਹੋਏ। ਲਾਹੌਰ ਦੇ ਸ਼ਹਿਰੀਆਂ ਨੇ ਜੱਸਾ ਸਿੰਘ ਆਹਲੂਵਾਲੀਆ ਨਾਲ ਗੱਲ ਕੀਤੀ ਤੇ ਖਾਲਸਾ ਲਈ ਗੇਟ ਖੋਲ੍ਹ ਦਿੱਤੇ। ਇਸ ਤਰ੍ਹਾਂ ਲਾਹੌਰ ਦੇ ਸ਼ਹਿਰੀਆਂ ਦੀ ਬੇਨਤੀ ਤੇ ਜੇਤੂ ਖਾਲਸਾ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦਾ ਹੋਇਆ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਨ ਥੱਲੇ ਲਾਹੌਰ ਵਿੱਚ ਦਾਖਲ ਹੋਇਆ। ਇਹ ਖਾਲਸਾ ਦੀ ਪੰਜਾਬ ਦੀ ਰਾਜਧਾਨੀ ਉੱਪਰ ਪਹਿਲੀ ਸਿਆਸੀ ਫਤਿਹ ਸੀ। ਇਸ ਫਤਿਹ ਨਾਲ ਸਤਲੁਜ ਤੋਂ ਲੈ ਕੇ ਦਰਿਆ ਸਿੰਧ ਤੱਕ ਦੇ ਸਾਰੇ ਦਾ ਸਾਰਾ ਖੇਤਰ ਖਾਲਸਾ ਦੇ ਨਿਯੰਤਰਣ ਅਧੀਨ ਹੋ ਗਿਆ। ਤੇ ਜਦੋਂ ਸਿੰਘਾਂ ਨੇ ਲਾਹੌਰ ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ, ਉਦੋਂ ਦਲ ਖਾਲਸੇ ਦੇ ਸਰਦਾਰਾਂ ਨੂੰ ਮਾਤਾ ਸੁੰਦਰੀ ਤੇ ਨਵਾਬ ਕਪੂਰ ਸਿੰਘ ਦੇ ਉਹ ਭਵਿੱਖ ਸੂਚਕ ਸ਼ਬਦ ਯਾਦ ਆਏ, ਜਦ ਨਵਾਬ ਕਪੂਰ ਸਿੰਘ ਜੱਸਾ ਸਿੰਘ ਜੀ ਨੂੰ ਛੋਟੇ ਹੁੰਦਿਆਂ ਮਾਤਾ ਸੁੰਦਰੀ ਜੀ ਪਾਸੋਂ ਦਿੱਲੀ ਤੋਂ ਲਿਆਏ ਸਨ, ਤਾਂ ਉਹਨਾਂ ਨੇ ਅਸੀਸ ਦਿੰਦਿਆਂ ਹੋਇਆਂ ਕਿਹਾ ਸੀ, ਤੂੰ ਤੇ ਤੇਰੀ ਔਲਾਦ ਅੱਸੀਆਂ ਵਾਲਾ ਚੋਬਰਦਾਰ ਥੱਲੇ ਬੈਠੋਗੇ। ਇਸੇ ਤਰ੍ਹਾਂ ਨਵਾਬ ਕਪੂਰ ਸਿੰਘ ਜੀ ਨੇ ਵੀ ਜੱਸਾ ਸਿੰਘ ਨੂੰ ਹੌਸਲਾ ਦਿੰਦਿਆਂ ਹੋਇਆਂ ਕਿਹਾ ਸੀ, ਮੈਨੂੰ ਪੰਥ ਨੇ ਨਵਾਬ ਦੇ ਪਦ ਤੱਕ ਉੱਨਤ ਕੀਤਾ, ਕੌਣ ਜਾਣਦਾ ਹੈ ਕਿ ਤੂੰ ਬਾਦਸ਼ਾਹ ਬਣ ਜਾਵੇਂ। ਸੋ ਇਹ ਭਵਿੱਖਬਾਣੀਆਂ ਖਾਲੀ ਕਿਵੇਂ ਜਾ ਸਕਦੀਆਂ ਸਨ? ਇਸੇ ਕਰਕੇ ਫਿਰ ਪੰਜਾਬ ਦੀ ਰਾਜਧਾਨੀ ਹੁਣ ਪੰਥ ਦੇ ਪੈਰਾਂ ਥੱਲੇ ਸੀ, ਜਿਸ ਨੇ ਖਾਲਸੇ ਦਾ ਜੱਸ ਵਧਾ ਦਿੱਤਾ ਸੀ। ਇਸੇ ਲਈ ਖਾਲਸਾ ਨੇ ਆਹਲੂਵਾਲੀਆ ਸਰਦਾਰ ਨੂੰ ਸੁਲਤਾਨ ਉਲ ਕੌਮ ਦਾ ਉਪਾਧੀ ਨਾਲ ਸਨਮਾਨਿਆ, ਭਾਵ ਕਿ ਕੌਮ ਦਾ ਬਾਦਸ਼ਾਹ ਬਣਾਇਆ। ਪੰਥ ਨੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੇ ਨਾਂ ਦੇ ਸਿੱਕੇ ਚਲਾਏ ਤੇ ਜਸ਼ਨ ਮਨਾਏ। ਖਾਲਸੇ ਨੇ ਇੱਕ ਤਕੜੀ ਫੌਜ ਦੀ ਟੁਕੜੀ ਉਬੇਦ ਖਾਂ ਤੇ ਉਹਦੀ ਸੈਨਾ ਨੂੰ ਕਿਲ੍ਹੇ ਬਾਹਰ ਆਉਣ ਤੋਂ ਰੋਕਣ ਲਈ ਲਾ ਦਿੱਤੀ। ਜੱਸਾ ਸਿੰਘ ਆਹਲੂਵਾਲੀਆ ਦੁਆਬਾ ਬਿਸਤ ਜਲੰਧਰ ਚਲੇ ਗਏ ਤੇ ਅਫ਼ਗਾਨੀ ਪ੍ਰਸ਼ਾਸਕਾਂ ਨੂੰ ਉੱਥੋਂ ਮਾਰ ਭਜਾਇਆ। ਰਾਜਾ ਘੁਮੰਡ ਚੰਦ ਕਟੋਚੀਆ ਪਹਾੜਾਂ ਵੱਲ ਨੱਠ ਗਿਆ ਤੇ ਚੜ੍ਹਤ ਸਿੰਘ ਨੇ ਭੰਗੀ ਸਰਦਾਰਾਂ ਨਾਲ ਮਿਲ ਕੇ ਲਾਹੌਰ ਦੇ ਉੱਤਰ ਵਿੱਚ ਪੈਂਦਾ ਸਾਰਾ ਖੇਤਰ ਜਿੱਤ ਲਿਆ ਤੇ ਕੁਝ ਦਿਨਾਂ ਵਿੱਚ ਇਹ ਕੰਮ ਪੂਰਾ ਕਰਕੇ ਖਾਲਸਾ ਦਲ ਦੀਵਾਲੀ ਮਨਾਉਣ ਲਈ ਅੰਮ੍ਰਿਤਸਰ ਪਹੁੰਚਿਆ।
ਉਹ ਸਾਲ ਦੀਵਾਲੀ ਸਤਾਈ ਅਕਤੂਬਰ ਨੂੰ ਸੀ ਤੇ ਖਾਲਸਾ ਚੜ੍ਹਦੀ ਕਲਾ ਵਿੱਚ ਸੀ। ਪੰਜਾਬ ਉਹਨਾਂ ਦੇ ਅਧੀਨ ਸੀ, ਪਰ ਸਿੰਘਾਂ ਦੇ ਵਿਰੁੱਧ ਅਫ਼ਗਾਨੀ ਏਜੰਟ ਜਿਹੜੇ ਨੇ ਉਹ ਕੰਮ ਕਰ ਰਹੇ ਸੀ, ਜਿਨ੍ਹਾਂ ਵਿੱਚ ਇੱਕ ਜੰਡਿਆਲੇ ਦਾ ਨਿਰੰਜਣੀਆਂ ਤੇ ਕਸੂਰ ਦਾ ਕੇਸ਼ਗ, ਮਲੇਰਕੋਟਲਾ ਦੇ ਅਫ਼ਗਾਨ ਤੇ ਸਰਹਿੰਦ ਦੇ ਸੈਨਿਕ ਸ਼ਾਸਕ ਜੈਨ ਖਾਂ ਸਨ। ਇਹਨਾਂ ਨੂੰ ਖ਼ਤਮ ਕੀਤੇ ਬਗੈਰ ਪੰਜਾਬ ਦੀ ਜਿੱਤ ਅਧੂਰੀ ਸੀ। ਦਰਅਸਲ ਖਾਲਸਾ ਨੇ ਪਹਿਲਾਂ ਮਹੰਤ ਆਕਲ ਦਾਸ ਜੰਡਿਆਲਾ ਨੂੰ ਆਪਣਾ ਸੁਨੇਹਾ ਪਹੁੰਚਾਇਆ ਕਿ ਉਹ ਆਤਮ ਸਮਰਪਣ ਕਰ ਦੇਵੇ ਤਾਂ ਜੋ ਦੋਵੇਂ ਧਿਰਾਂ ਅਮਨ ਚੈਨ ਨਾਲ ਰਹਿ ਸਕਣ, ਪਰ ਉਹਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਤੇ ਉਹਨੇ ਕੁਝ ਊਠ ਸਵਾਰਾਂ ਨੂੰ ਅਹਿਮਦ ਸ਼ਾਹ ਪਾਸ ਸਹਾਇਤਾ ਦੇਣ ਲਈ ਭੇਜ ਦਿੱਤਾ। ਸ਼ਾਹ ਪਹਿਲਾਂ ਹੀ ਪੰਜਾਬ ਵੱਲ ਆ ਰਿਹਾ ਸੀ ਤੇ ਉਹ ਸਭ ਤੋਂ ਪਹਿਲਾਂ ਜੰਡਿਆਲੇ ਹੀ ਆਇਆ। ਜਦ ਸਿੰਘਾਂ ਨੂੰ ਸ਼ਾਹ ਦੀ ਆਮਦ ਦਾ ਪਤਾ ਲੱਗਾ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਆਪਣੇ ਪਰਿਵਾਰਾਂ ਨੂੰ ਸਤਲੁਜ ਤੋਂ ਪਾਰ ਮਾਲਵੇ ਵਿੱਚ ਭੇਜ ਦੇਣ ਤਾਂ ਜੋ ਨਿਡਰ ਹੋ ਕੇ ਲੜਿਆ ਜਾ ਸਕੇ। ਖਾਲਸੇ ਨੇ ਜੰਡਿਆਲੇ ਦਾ ਘੇਰਾ ਹਟਾ ਲਿਆ ਤੇ ਮਾਲਵੇ ਵਿੱਚ ਚਲੇ ਗਏ। ਜਦ ਅਹਿਮਦ ਸ਼ਾਹ ਜੰਡਿਆਲੇ ਪਹੁੰਚਿਆ, ਸਿੰਘ ਉੱਥੋਂ ਪਹਿਲਾਂ ਹੀ ਜਾ ਚੁੱਕੇ ਸਨ ਤੇ ਜਦ ਮਲੇਰਕੋਟਲਾ ਦੇ ਭੀਖਣ ਸ਼ਾਹ ਨੂੰ ਪਤਾ ਲੱਗਾ ਕਿ ਸਿੰਘ ਰਾਏਪੁਰ ਤੇ ਗੁੱਜਰਵਾਲ ਦੇ ਦੱਖਣ ਵਿੱਚ ਹਨ, ਜਿਹੜਾ ਕਿ ਮਲੇਰਕੋਟਲੇ ਤੋਂ ਦਸ ਮੀਲ ਦੀ ਦੂਰੀ ਤੇ ਸੀ, ਸ਼ਾਇਦ ਮਲੇਰਕੋਟਲਾ ਉੱਪਰ ਆਕਰਮਣ ਕਰਨ। ਇਸੇ ਸੰਦੇਹ ਕਾਰਨ ਉਹਨੇ ਸਰਹਿੰਦ ਦੇ ਸ਼ਾਸਕ, ਜੋ ਕਿ ਇਹਨਾਂ ਦਿਨਾਂ ਵਿੱਚ ਇਸ ਖੇਤਰ ਵਿੱਚ ਘੁੰਮ ਰਿਹਾ ਸੀ, ਉਸ ਨੂੰ ਸੂਚਿਤ ਕੀਤਾ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਸੂਚਿਤ ਕਰ ਦਿੱਤਾ ਗਿਆ। ਉਸ ਨੇ ਸ਼ਾਹ ਨੂੰ ਬੇਨਤੀ ਕੀਤੀ ਕਿ ਛੇਤੀ ਪਹੁੰਚਿਆ ਜਾਵੇ ਤਾਂ ਜੋ ਸਿੰਘਾਂ ਨੂੰ ਘੇਰਿਆ ਜਾ ਸਕੇ ਤੇ ਆਸਾਨੀ ਨਾਲ ਕਤਲ ਕੀਤਾ ਜਾਵੇ। ਇਹ ਖ਼ਬਰ ਅਹਿਮਦ ਸ਼ਾਹ ਲਈ ਰੱਬ ਵੱਲੋਂ ਭੇਜੀ ਖ਼ਬਰ ਵਾਂਗ ਸੀ। ਉਸ ਨੇ ਲਾਹੌਰ ਫਰਵਰੀ ਤਿੰਨ ਸੁਬ੍ਹਾ ਨੂੰ ਛੱਡਿਆ ਤੇ ਬਿਨਾਂ ਕਿਤੇ ਖਲੋਤੇ ਉਸ ਨੇ ਸਤਲੁਜ ਨੂੰ ਪਾਰ ਕੀਤਾ ਤੇ ਫਿਰ ਰਸਤੇ ਵਿੱਚ ਚਾਰ ਫਰਵਰੀ ਨੂੰ ਦੁਰਾਨੀ ਨੇ ਜੈਨ ਖਾਂ ਪਾਸ ਊਠ ਸਵਾਰ ਭੇਜੇ ਤੇ ਸੁਨੇਹਾ ਦਿੱਤਾ ਕਿ ਉਹ ਸਿੰਘਾਂ ਤੇ ਇੱਕ ਪਾਸੇ ਤੋਂ ਹਮਲਾ ਕਰੇ। ਉਸ ਨੇ ਜੈਨ ਖਾਂ ਨੂੰ ਹੁਕਮ ਦਿੱਤਾ ਕਿ ਉਹ ਆਪਣੀ ਪੂਰੀ ਸੈਨਾ ਲਿਆਵੇ ਤੇ ਸਿੰਘਾਂ ਤੇ ਸਾਹਮਣੇ ਤੋਂ ਪੰਜ ਫਰਵਰੀ ਨੂੰ ਹਮਲਾ ਕੀਤਾ ਜਾਵੇ। ਜਦੋਂ ਹੀ ਇਹ ਹੁਕਮ ਜੈਨ ਖਾਂ, ਭੀਖਨ ਖਾਂ, ਮੁਰਤਜ਼ਾ ਖਾਂ ਵੜੈਚ ਤੇ ਕਾਸਿਮ ਖਾਂ ਮਰਿਹਾਲ ਤੇ ਦੀਵਾਨ ਲక్ష్ਮੀ ਨਾਰਾਇਣ ਤੇ ਹੋਰਨਾਂ ਅਫ਼ਸਰਾਂ ਪਾਸ ਪਹੁੰਚਿਆ, ਉਹ ਸਿੰਘਾਂ ਦੇ ਕਤਲੇਆਮ ਕਰਨ ਦੀ ਤਿਆਰੀ ਕਰਨ ਲੱਗ ਪਏ। ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਜੈਨ ਖਾਂ ਅੱਗੇ ਆਇਆ ਤੇ ਕਾਸਿਮ ਖਾਂ ਵੜੈਚ ਨੂੰ ਸਿੰਘਾਂ ਉੱਪਰ ਹਮਲਾ ਕਰਨ ਲਈ ਕਿਹਾ। ਸਿੰਘ ਹੱਕੇ-ਬੱਕੇ ਰਹਿ ਗਏ, ਕਿਉਂਕਿ ਉਹਨਾਂ ਨੂੰ ਅਫ਼ਗਾਨੀ ਜਮਾਂਗੜੇ ਦਾ ਪਤਾ ਹੀ ਨਹੀਂ ਸੀ ਤੇ ਇਸੇ ਵੇਲੇ ਸਿੰਘਾਂ ਦੇ ਇਕੱਠ ਵਿੱਚ ਲਗਭਗ ਤੀਹ ਹਜ਼ਾਰ ਲੋਕ ਸਨ, ਜਿਨ੍ਹਾਂ ਵਿੱਚ ਇਸਤਰੀਆਂ, ਬੱਚੇ, ਬੁੱਢੇ, ਅਪਾਹਜ ਤੇ ਕਾਮੇ ਬਹੁਤ ਸਨ। ਖਾਣ-ਪੀਣ ਤੇ ਘਰ ਦਾ ਥੋੜ੍ਹਾ ਬਹੁਤਾ ਸਮਾਨ ਵੀ ਸੀ, ਜਿਹਦੇ ਕਰਕੇ ਸਵੈ ਰੱਖਿਆ ਲਈ ਛੇਤੀ-ਛੇਤੀ ਇੱਧਰ-ਉੱਧਰ ਭੱਜਣਾ ਬਹੁਤ ਕਠਿਨ ਹੋ ਗਿਆ। ਕਾਸਿਮ ਖਾਂ ਨੇ ਇਸ ਇਕੱਠ ਉੱਪਰ ਕੁੱਪ ਪਿੰਡ ਦੇ ਨੇੜੇ ਹਮਲਾ ਕੀਤਾ, ਜਿਹੜਾ ਮਲੇਰਕੋਟਲੇ ਤੋਂ ਉੱਤਰ ਵੱਲ ਦਸ ਕੁ ਕਿਲੋਮੀਟਰ ਦੂਰ ਹੈ। ਜਿਵੇਂ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸ਼ਿਆਮ ਸਿੰਘ, ਚੜ੍ਹਤ ਸਿੰਘ ਤੇ ਹੋਰ ਸਰਦਾਰਾਂ ਪਾਸ ਖ਼ਬਰ ਪਹੁੰਚੀ, ਉਹ ਉੱਥੇ ਆਏ ਤੇ ਯੁੱਧ ਛਿੜ ਪਿਆ।
ਜਿਵੇਂ ਹੀ ਸੂਰਜ ਚੜ੍ਹਿਆ, ਜ਼ੈਨ ਖਾਂ ਦੇ ਪਾਸ ਸ਼ਾਹ ਦਾ ਸੁਨੇਹਾ ਪਹੁੰਚਿਆ ਕਿ ਉਸ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਹੈ ਕਿ ਉਹ ਹਰ ਇੱਕ ਨੂੰ ਕਤਲ ਕਰ ਦੇਣ ਜਿਨ੍ਹਾਂ ਨੇ ਪੰਜਾਬੀ ਪੁਸ਼ਾਕ ਪਹਿਨੀ ਹੋਈ ਹੈ। ਸੋ ਸ਼ਾਹ ਨੇ ਜ਼ੈਨ ਖਾਂ ਨੂੰ ਕਿਹਾ ਕਿ ਉਹ ਆਪਣੇ ਆਦਮੀਆਂ ਨੂੰ ਆਪਣੇ ਸਿਰ ਹਰੀ ਘਾਹ ਤੇ ਦਰੱਖਤਾਂ ਦੇ ਹਰੇ ਪੱਤਿਆਂ ਨਾਲ ਢੱਕ ਲੈਣ ਲਈ ਕਹਿਣ ਤਾਂ ਕਿ ਉਹ ਆਸਾਨੀ ਨਾਲ ਪਹਿਚਾਨੇ ਜਾ ਸਕਣ। ਸਿੱਖ ਸਰਦਾਰਾਂ ਦੇ ਪਹੁੰਚਣ 'ਤੇ ਕਾਸਿਮ ਖਾਂ ਮੁਕਾਬਲਾ ਨਹੀਂ ਕਰ ਸਕਿਆ ਤੇ ਮਲੇਰਕੋਟਲੇ ਵੱਲ ਭੱਜ ਗਿਆ। ਉਸੇ ਵੇਲੇ ਸਿੰਘ ਸਰਦਾਰਾਂ ਨੇ ਫ਼ੈਸਲਾ ਕੀਤਾ ਕਿ ਆਪਣੀਆਂ ਇਸਤਰੀਆਂ ਤੇ ਬੱਚਿਆਂ ਨੂੰ ਮਾਲਵਾ ਸਰਦਾਰਾਂ ਦੇ ਵਕੀਲਾਂ ਨਾਲ ਭੇਜ ਦਿੱਤਾ ਜਾਵੇ। ਅਜੇ ਕੇਵਲ ਸਾਢੇ ਕੁ ਚਾਰ ਕਿਲੋਮੀਟਰ ਹੀ ਉਹ ਚੱਲੇ ਸਨ, ਜਦ ਸ਼ਾਹ ਵਲੀ ਖਾਂ ਤੇ ਭੀਖਣ ਖਾਂ ਨੇ ਉਹਨਾਂ ਉੱਤੇ ਹਮਲਾ ਕਰ ਦਿੱਤਾ। ਪਰ ਉਹਨਾਂ ਦੀ ਸੈਨਾ ਉਹਨਾਂ ਨੂੰ ਬਿਖੇੜ ਨਾ ਸਕੀ ਤੇ ਖ਼ਾਲਸਾ ਨੇ ਉਹਨਾਂ ਦੁਆਲੇ ਘੇਰਾ ਪਾ ਲਿਆ ਤੇ ਲੜਾਈ ਕਰਦੇ ਅੱਗੇ ਤੁਰਦੇ ਗਏ। ਜਦ ਅਹਿਮਦ ਸ਼ਾਹ ਨੇ ਵੇਖਿਆ ਕਿ ਉਸ ਦਾ ਮੰਤਰੀ ਸ਼ਾਹ ਵਲੀ ਖਾਂ ਸਿੰਘਾਂ ਦੀ ਘੇਰਾਬੰਦੀ ਨਹੀਂ ਤੋੜ ਸਕਿਆ, ਤਦ ਉਹਨੇ ਸਰਦਾਰ ਜਹਾਨ ਖਾਂ ਨੂੰ ਹੋਰ ਸੈਨਾ ਨਾਲ ਭੇਜਿਆ। ਫਿਰ ਵੀ ਕੁਝ ਪ੍ਰਾਪਤੀ ਨਹੀਂ ਹੋਈ। ਇਸੇ ਵੇਲੇ ਹੋਰ ਅਫ਼ਗਾਨ ਸੈਨਾ ਬੁਲਾਈ ਗਈ, ਪਰ ਸਿੰਘਾਂ ਨੇ ਇਸ ਜਗ੍ਹਾ ਨਾ ਪਹੁੰਚਣ ਦਿੱਤਾ। ਸਰਦਾਰ ਜੱਸਾ ਸਿੰਘ ਤੇ ਚੜ੍ਹਤ ਸਿੰਘ ਨੇ ਖ਼ੁਦ ਆਪ ਸਿੰਘਾਂ ਦੇ ਪਰਿਵਾਰਾਂ ਦੀ ਅੱਗੇ ਵਧ ਕੇ ਪ੍ਰਕਿਰਿਆ ਦਾ ਖ਼ਿਆਲ ਰੱਖਿਆ। ਪਰ ਜਦੋਂ ਅਹਿਮਦ ਸ਼ਾਹ ਨੇ ਵੇਖਿਆ ਕਿ ਉਹ ਸਿੰਘਾਂ 'ਤੇ ਉਹ ਪ੍ਰਹਾਰ ਜੋ ਉਹ ਵੇਖਣਾ ਚਾਹੁੰਦਾ ਸੀ, ਨਹੀਂ ਵੇਖ ਸਕਿਆ, ਤਾਂ ਉਸ ਨੂੰ ਬਹੁਤ ਗੁੱਸਾ ਆਇਆ ਤੇ ਉਸ ਨੇ ਕਿਹਾ ਕਿ ਜੇ ਤੁਸੀਂ ਉਹਨਾਂ ਦੀ ਪੇਸ਼-ਕਦਮੀ ਨੂੰ ਕੁਝ ਚਿਰ ਲਈ ਸਾਹਮਣੇ ਤੋਂ ਰੋਕ ਕੇ ਰੱਖੋ, ਅਸੀਂ ਉਹਨਾਂ ਨੂੰ ਤਤਕਾਲ ਖ਼ਤਮ ਕਰ ਦਿਆਂਗੇ। ਜ਼ੈਨ ਖਾਂ ਨੇ ਉੱਤਰ ਦਿੱਤਾ ਕਿ ਇਹ ਮੁਮਕਿਨ ਨਹੀਂ ਹੈ, ਅਸੀਂ ਉਹਨਾਂ ਦੇ ਸਾਹਮਣੇ ਵਾਲੀ ਚਾਲ ਨੂੰ ਨਹੀਂ ਰੋਕ ਸਕਦੇ। ਇਸੇ ਤਰ੍ਹਾਂ ਅਫ਼ਗਾਨੀਆਂ ਨਾਲ ਲੜਦਿਆਂ ਤੇ ਡਾਢਾ ਨੁਕਸਾਨ ਉਠਾਉਂਦਿਆਂ ਸਿੰਘ ਕਈ ਪਿੰਡਾਂ ਵਿੱਚੋਂ ਗੁਜ਼ਰੇ ਤੇ ਲੋਕ ਉਹਨਾਂ ਨੂੰ ਵੇਖ ਕੇ ਦਰਵਾਜ਼ੇ ਬੰਦ ਕਰ ਲੈਂਦੇ ਸਨ ਤਾਂ ਕਿ ਅਹਿਮਦ ਸ਼ਾਹ ਦੀ ਕਹਿਰ ਦਾ ਉਹਨਾਂ ਨੂੰ ਸਾਹਮਣਾ ਨਾ ਕਰਨਾ ਪਵੇ। ਬਹੁਤੇ ਪਿੰਡ ਮੁਸਲਮਾਨਾਂ ਦੇ ਸਨ ਤੇ ਸਿੰਘਾਂ ਦਾ ਕਾਫ਼ਲਾ ਕਈ ਮੀਲ ਲੰਬਾ ਸੀ ਤੇ ਇਸ ਦੇ ਬਚਾਅ ਲਈ ਵੱਡੀ ਸੈਨਾ ਦੀ ਲੋੜ ਸੀ। ਜਦ ਵੀ ਦੁਸ਼ਮਣ ਨੂੰ ਮੌਕਾ ਮਿਲਿਆ, ਉਸ ਨੇ ਇਸ ਕਾਫ਼ਲੇ 'ਤੇ ਹਮਲਾ ਕੀਤਾ, ਜਿਸ ਵਿੱਚ ਔਰਤਾਂ, ਬੱਚੇ ਤੇ ਬੁੱਢੇ ਸ਼ਾਮਲ ਸਨ। ਜਿਹੜੇ ਥੱਕ ਗਏ ਸਨ, ਉਹ ਪਿੱਛੇ ਰਹਿ ਗਏ ਤੇ ਦੁਸ਼ਮਣਾਂ ਨੇ ਉਹਨਾਂ ਨੂੰ ਖ਼ਤਮ ਕਰ ਦਿੱਤਾ। ਬਾਅਦ ਵਿੱਚ ਦੁਪਹਿਰ ਕਾਫ਼ਲਾ ਪਿੰਡ ਕੁਤਬਾ ਤੇ ਬਾਹਮਣੀ ਪਹੁੰਚਿਆ ਤੇ ਬਹੁਤ ਸਾਰੇ ਲੋਕ ਇਹਨਾਂ ਪਿੰਡਾਂ ਵਿੱਚ ਪਨਾਹ ਲੈਣ ਲਈ ਦੌੜੇ, ਪਰ ਇਹਨਾਂ ਪਿੰਡਾਂ ਵਿੱਚ ਮਲੇਰਕੋਟਲਾ ਦੇ ਅਫ਼ਗਾਨ ਰਹਿੰਦੇ ਸਨ। ਇਸੇ ਖੇਤਰ ਦੇ ਰੰਘੜ ਇਹਨਾਂ ਅਫ਼ਗਾਨੀਆਂ ਦੀ ਸਹਾਇਤਾ ਲਈ ਆਏ ਤੇ ਸਿੰਘਾਂ 'ਤੇ ਹਮਲਾ ਕਰ ਦਿੱਤਾ। ਇਹਨਾਂ ਨੇ ਕਾਫ਼ਲੇ ਨੂੰ ਕਾਫ਼ੀ ਨੁਕਸਾਨ ਪਹੁੰਚਾਇਆ ਤੇ ਸਰਦਾਰ ਚੜ੍ਹਤ ਸਿੰਘ ਨੇ ਇਹਨਾਂ ਰੰਘੜਾਂ ਨੂੰ ਮਾਰ ਕੇ ਭਜਾਇਆ। ਪਿੰਡ ਕੁਤਬਾ ਤੇ ਬਾਹਮਣੀ ਪਾਸ ਇੱਕ ਤਲਾਬ ਤੋਂ ਦੋਵਾਂ ਧਿਰਾਂ ਨੇ ਪਾਣੀ ਪੀਤਾ, ਕਿਉਂਕਿ ਸਵੇਰ ਤੋਂ ਭੁੱਖੇ ਤੇ ਪਿਆਸੇ ਸਨ। ਇਸ ਤਰ੍ਹਾਂ ਜੰਗ ਦਾ ਅੰਤ ਆਪਣੇ ਆਪ ਹੋ ਗਿਆ ਤੇ ਮੁੜ ਚਾਲੂ ਨਹੀਂ ਹੋਈ।
ਦੁਰਾਨੀ ਲੋਕ ਵੀ ਥੱਕ ਚੁੱਕੇ ਸਨ। ਉਹ ਪਿਛਲੇ ਛੱਤੀ ਘੰਟਿਆਂ ਵਿੱਚ ਲਗਭਗ ਦੋ ਸੌ ਚਾਲੀ ਕਿਲੋਮੀਟਰ ਚੱਲੇ ਸਨ ਤੇ ਦਸ ਘੰਟਿਆਂ ਤੋਂ ਲੜ ਰਹੇ ਸਨ। ਇਹ ਵੀ ਸਪਸ਼ਟ ਸੀ ਕਿ ਹੁਣ ਉਹ ਸਿੱਖ ਜਨਤਾ ਦੇ ਘਣੀ ਵਸੋਂ ਵਾਲੇ ਪਿੰਡਾਂ ਵੱਲ ਨੂੰ ਜਾ ਰਹੇ ਸਨ। ਇਸੇ ਵਾਸਤੇ ਅਹਿਮਦ ਸ਼ਾਹ ਨੇ ਅੱਗੇ ਜਾਣਾ ਮੁਨਾਸਿਬ ਨਹੀਂ ਸਮਝਿਆ ਤੇ ਤਹਿਸਨਾਮਾ ਅਨੁਸਾਰ ਦੁਰਾਨੀ ਉਸ ਜਗ੍ਹਾ ਤੇ ਪਹੁੰਚ ਗਿਆ ਸੀ ਜੋ ਬਰਨਾਲਾ ਦੇ ਨੇੜੇ ਸੀ, ਜੋ ਬਾਬਾ ਆਲਾ ਸਿੰਘ ਪਟਿਆਲਾ ਦਾ ਖੇਤਰ ਸੀ। ਇਸੇ ਲੜਾਈ ਵਿੱਚ ਸਰਦਾਰ ਜੱਸਾ ਸਿੰਘ ਦੇ ਸਰੀਰ ਤੇ ਬਾਈ ਘਾਉ ਲੱਗੇ, ਪਰ ਫਿਰ ਵੀ ਉਹ ਹਰ ਵੇਲੇ ਦੁਸ਼ਮਣ ਨਾਲ ਲੜਨ ਲਈ ਤਿਆਰ ਰਹਿੰਦੇ ਸਨ। ਇਸੇ ਤਰ੍ਹਾਂ ਹੋਰਨਾਂ ਸਰਦਾਰਾਂ ਦੇ ਵੀ ਬਹੁਤ ਜ਼ਖਮ ਲੱਗੇ ਸਨ। ਕੋਈ ਵੀ ਐਸਾ ਸਰਦਾਰ ਨਹੀਂ ਸੀ ਜਿਹਦੇ ਪੰਜ ਤੋਂ ਸੱਤ ਜ਼ਖਮ ਨਾ ਲੱਗੇ ਹੋਣ। ਕਾਫਲਾ ਦਾ ਇਸ ਦਿਨ ਜੋ ਨੁਕਸਾਨ ਹੋਇਆ, ਉਸ ਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਿਲ ਹੈ, ਪਰ ਸਰਦਾਰ ਕਰਮ ਸਿੰਘ ਅਨੁਸਾਰ ਪੰਦਰਾਂ ਤੋਂ ਵੀਹ ਹਜ਼ਾਰ ਆਦਮੀ, ਇਸਤਰੀਆਂ ਤੇ ਬੱਚਿਆਂ ਨੇ ਆਪਣੀਆਂ ਜਾਨਾਂ ਗੁਆਈਆਂ। ਤਹਿਮਸਨਾਮਾ ਅਨੁਸਾਰ ਇਹ ਸੰਖਿਆ ਪੱਚੀ ਹਜ਼ਾਰ ਹੈ। ਪਹਿਲਾਂ ਖਾਲਸਾ ਨੇ ਕਦੇ ਵੀ ਇੱਕ ਦਿਨ ਵਿੱਚ ਇੰਨਾ ਨੁਕਸਾਨ ਨਹੀਂ ਸੀ ਉਠਾਇਆ। ਇਸੇ ਵਜ੍ਹਾ ਕਰਕੇ ਸਿੱਖ ਇਤਿਹਾਸ ਵਿੱਚ ਇਸ ਦਿਨ ਨੂੰ ਵੱਡਾ ਘੱਲੂਘਾਰਾ ਦਿਨ ਕਹਿ ਕੇ ਯਾਦ ਕਰਿਆ ਕਰਦੇ ਨੇ। ਅਹਿਮਦ ਸ਼ਾਹ ਇਹ ਸਮਝਦਾ ਸੀ ਕਿ ਸਿੱਖਾਂ ਦਾ ਭਾਰੀ ਨੁਕਸਾਨ ਹੋਇਆ ਹੈ ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਉਸ ਦੇ ਸੈਨਿਕਾਂ ਤੇ ਨਿਹੱਥੇ ਵਿਅਕਤੀਆਂ, ਜਿਨ੍ਹਾਂ ਵਿੱਚ ਮਰਦ, ਔਰਤਾਂ ਤੇ ਬੱਚੇ ਹਨ, ਕਤਲ ਕੀਤੇ ਹਨ, ਜਿਹੜਾ ਕਿ ਇਸਲਾਮ ਅਨੁਸਾਰ ਉਚਿਤ ਨਹੀਂ ਹੈ। ਖਾਲਸਾ ਹੁਣ ਜਿੱਥੇ ਵੀ ਤੇ ਜਦੋਂ ਵੀ ਮੌਕਾ ਮਿਲਿਆ, ਉਸ ਦੀ ਸੈਨਾ ਤੇ ਜ਼ਖਮੀ ਹੋਏ ਸ਼ੇਰ ਵਾਂਗ ਝਪਟੇਗਾ। ਇਸ ਵਾਸਤੇ ਉਸਨੇ ਇਹ ਮੁਨਾਸਿਬ ਸਮਝਿਆ ਕਿ ਇਸ ਦਾ ਹੋਰ ਪਿੱਛਾ ਨਾ ਕੀਤਾ ਜਾਵੇ ਤੇ ਅਗਲੇ ਦਿਨ ਉਹ ਸਰਹੰਦ ਪਰਤ ਜਾਂਦਾ ਹੈ। ਅਹਿਮਦ ਸ਼ਾਹ ਦੁਰਾਨੀ ਨੇ ਦਲ ਖਾਲਸਾ ਨਾਲ ਸੁਲ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ, ਜੋ ਕਿ ਉਸ ਸਮੇਂ ਦਲ ਖਾਲਸਾ ਦੇ ਨੇਤਾ ਸਨ, ਉਹਨਾਂ ਨੇ ਨਾਂਹ ਕਰ ਦਿੱਤੀ। ਸ਼ਾਹ ਸਰਹਿੰਦ ਸੈਨਿਕ ਸ਼ਾਸਕ ਜ਼ੈਨ ਖਾਂ ਦੇ ਹਵਾਲੇ ਕਰਕੇ ਪੰਦਰਾਂ ਫਰਵਰੀ ਸੰਨ ਸਤਾਰਾਂ ਸੌ ਬਾਹਠ ਨੂੰ ਸਰਹਿੰਦੋਂ ਤੁਰ ਮਾਰਚ ਤਿੰਨ ਨੂੰ ਲਾਹੌਰ ਪਹੁੰਚਿਆ। ਇਸੇ ਡਰ ਪੱਖੋਂ ਕਿ ਸ਼ਾਇਦ ਮਰਾਠੇ ਸਿੰਘਾਂ ਦੀ ਸਹਾਇਤਾ ਲਈ ਆਉਣ, ਉਹ ਉਹਨਾਂ ਨਾਲ ਸੁਲ੍ਹਾ ਲਈ ਖ਼ਤੋ ਕਿਤਾਬਤ ਕੀਤੀ, ਜੋ ਕਈ ਮਹੀਨੇ ਜਾਰੀ ਰਹੀ। ਇਸ ਸਮੇਂ ਉਸਨੇ ਕਸ਼ਮੀਰ ਤੇ ਹਮਲਾ ਕਰਨ ਦੀ ਤਿਆਰੀ ਕੀਤੀ। ਸ਼ਾਹ ਦੇ ਲਾਹੌਰ ਆਏ ਨੂੰ ਸਵਾ ਮਹੀਨਾ ਹੀ ਹੋਇਆ ਸੀ, ਇੱਕ ਦਿਨ ਅਹਿਮਦ ਸ਼ਾਹ ਇੱਕ ਤਕੜੀ ਸੈਨਾ ਨਾਲ ਅੰਮ੍ਰਿਤਸਰ ਆਇਆ ਤੇ ਹਰਿਮੰਦਰ ਸਾਹਿਬ ਪਾਸ ਪੈਂਦੇ ਮੀਨਾਰਾਂ ਨੂੰ ਤੋਪਾਂ ਨਾਲ ਉਡਾਉਣ ਦਾ ਹੁਕਮ ਦੇ ਦਿੱਤਾ। ਪਵਿੱਤਰ ਸਰੋਵਰ ਨੂੰ ਗੰਦ-ਮੰਦ ਤੇ ਹੋਰ ਪਦਾਰਥਾਂ ਨਾਲ ਭਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਇਲਾਵਾ ਮਰਿਆਂ ਦੀਆਂ ਹੱਡੀਆਂ ਤੇ ਗਊਆਂ ਦੀਆਂ ਲਾਸ਼ਾਂ, ਜੋ ਇਸ ਕੰਮ ਲਈ ਕਤਲ ਕੀਤੀਆਂ ਗਈਆਂ ਸਨ, ਉਹਨਾਂ ਨੂੰ ਵੀ ਸਰੋਵਰ ਵਿੱਚ ਸੁੱਟਿਆ ਗਿਆ। ਜਦੋਂ ਅਹਿਮਦ ਸ਼ਾਹ ਅਬਦਾਲੀ ਦਰਬਾਰ ਸਾਹਿਬ ਨੂੰ ਤੋਪਾਂ ਨਾਲ ਉਡਵਾ ਰਿਹਾ ਸੀ, ਇੱਕ ਇੱਟ ਦਾ ਰੋੜਾ ਉਸ ਦੇ ਨੱਕ ਤੇ ਆ ਕੇ ਵੱਜਾ, ਜਿਸ ਨੇ ਉਸ ਨੂੰ ਗਹਿਰਾ ਜ਼ਖਮ ਕਰ ਦਿੱਤਾ। ਇਹ ਜ਼ਖਮ ਇੱਕ ਨਾਸੂਰ ਬਣ ਗਿਆ ਤੇ ਵਕਤ ਗੁਜ਼ਰਨ ਨਾਲ ਸ਼ਾਹ ਦਾ ਨੱਕ ਗਲਣ ਸੜਨ ਲੱਗ ਪਿਆ ਤੇ ਜਿਸ ਨਾਲ ਦਸ ਸਾਲ ਬਾਅਦ ਅਕਤੂਬਰ ਤੇਈ, ਸਤਾਰਾਂ ਸੌ ਬਹੱਤਰ ਨੂੰ ਉਸ ਦੀ ਮੌਤ ਹੋ ਜਾਂਦੀ ਹੈ।
ਅਹਿਮਦ ਸ਼ਾਹ ਇਹ ਸਮਝਦਾ ਸੀ ਕਿ ਉਸ ਨੇ ਇੱਕ ਜ਼ਬਰਦਸਤ ਸ਼ਿਕਸਤ ਸਿੰਘਾਂ ਨੂੰ ਦਿੱਤੀ ਹੈ ਤੇ ਇਸ ਤੋਂ ਇਲਾਵਾ ਉਹਨਾਂ ਦਾ ਦਰਬਾਰ ਸਾਹਿਬ ਤੋਪਾਂ ਨਾਲ ਉਡਾ ਕੇ ਤੇ ਸਰੋਵਰ ਨੂੰ ਗੰਦ-ਮੰਦ ਨਾਲ ਭਰ ਕੇ ਉਹਨਾਂ ਦੇ ਅਧਿਆਤਮਕ ਜੀਵਨ 'ਤੇ ਵੀ ਡੂੰਘਾ ਘਾਉ ਲਾਇਆ ਹੈ, ਜਿਸ ਕਾਰਨ ਉਹ ਛੇਤੀ ਨਹੀਂ ਉੱਠ ਸਕਣਗੇ। ਪਰ ਸਿੰਘ ਕਿਸੇ ਹੋਰ ਮਿੱਟੀ ਦੇ ਬਣੇ ਹੋਏ ਸਨ, ਜੋ ਮਰਾਠਿਆਂ ਤੋਂ ਵੱਖਰੇ ਸਨ, ਤੇ ਸ਼ਾਹ ਨੂੰ ਕੀ ਪਤਾ ਸੀ ਕਿ ਘੱਲੂਘਾਰੇ ਤੋਂ ਕੇਵਲ ਤਿੰਨ ਮਹੀਨੇ ਬਾਅਦ ਹੀ ਉਸ ਦੇ ਵਿਰੁੱਧ ਹਥਿਆਰ ਲੈ ਕੇ ਤਿਆਰ ਹੋ ਜਾਣਗੇ। ਹਰਿਮੰਦਰ ਸਾਹਿਬ ਦੀ ਬੇਅਦਬੀ ਨੇ ਸਿੰਘਾਂ ਦੇ ਗੁੱਸੇ ਨੂੰ ਹੋਰ ਵੀ ਵਧਾ ਦਿੱਤਾ ਸੀ। ਭਾਵੇਂ ਅਹਿਮਦ ਸ਼ਾਹ ਅਜੇ ਲਾਹੌਰ ਵਿੱਚ ਹੀ ਸੀ, ਉਹ ਕੁਝ ਕਰਨ ਨੂੰ ਤਿਆਰ ਹੋ ਪਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸਰਹੰਦ 'ਤੇ ਅਚਾਨਕ ਹਮਲਾ ਕਰ ਦਿੱਤਾ ਤੇ ਜ਼ੈਨ ਖਾਂ ਨੂੰ ਹਾਰ ਦਿੱਤੀ। ਉਸ ਨੇ ਖਿਰਾਜ ਦੇ ਕੇ ਸੁਲ੍ਹਾ ਕੀਤੀ, ਪਰ ਮੁਸ਼ਕਲ ਨਾਲ। ਖਾਲਸਾ ਬਾਰਾਂ ਮੀਲ ਅਜੇ ਸਰਹਿੰਦ ਤੋਂ ਦੂਰ ਸੀ ਜਦੋਂ ਜ਼ੈਨ ਖਾਂ ਨੇ ਸਿੰਘਾਂ 'ਤੇ ਪਿੱਛੋਂ ਹਮਲਾ ਕਰ ਦਿੱਤਾ ਤੇ ਸਿੰਘਾਂ ਨੂੰ ਲੁੱਟ ਲਿਆ। ਸਿੰਘ ਤੁਰੰਤ ਪਿਛਾਂਹ ਮੁੜੇ ਤੇ ਜ਼ੈਨ ਖਾਂ ਤੇ ਦੀਵਾਨ ਲਕਸ਼ਮੀ ਨਾਰਾਇਣ ਨੂੰ ਉਹਨਾਂ ਦੇ ਸਾਰੇ ਸਾਜ਼ੋ-ਸਾਮਾਨ ਤੋਂ ਵਾਂਝਿਆਂ ਕਰ ਦਿੱਤਾ ਅਤੇ ਹਰਨੌਲਗੜ੍ਹ ਵੱਲ ਧੱਕ ਦਿੱਤਾ, ਜੋ ਕਿ ਸਰਹਿੰਦ ਤੋਂ ਪੰਦਰਾਂ ਮੀਲ ਦੂਰ ਸੀ। ਇੱਥੇ ਜੰਮ ਕੇ ਲੜਾਈ ਹੋਈ। ਇਸ ਵਿੱਚ ਜ਼ੈਨ ਖਾਂ ਨੂੰ ਹਾਰ ਹੋਈ। ਸਰਦਾਰ ਜੱਸਾ ਸਿੰਘ, ਸਰਦਾਰ ਤਾਰਾ ਸਿੰਘ ਗਹਿਬਾ ਤੇ ਸਾਰਾ ਦੁਆਬਾ ਕਾਬੂ ਕਰ ਲਿਆ ਤੇ ਕਈ ਥਾਵਾਂ 'ਤੇ ਆਪਣਾ ਕੰਟਰੋਲ ਕਰ ਲਿਆ ਗਿਆ। ਲਾਹੌਰ ਦੇ ਉੱਤਰ-ਪੱਛਮ ਵਿੱਚ ਚੜ੍ਹਤ ਸਿੰਘ ਸ਼ੁਕਰਚੱਕੀਆ ਨੇ ਆਪਣਾ ਕਬਜ਼ਾ ਜਮਾ ਲਿਆ। ਭੰਗੀ ਸਰਦਾਰਾਂ ਨੇ ਗੁਜਰਾਂਵਾਲਾ 'ਤੇ ਕਬਜ਼ਾ ਕਰ ਲਿਆ। ਇਹੋ ਹੀ ਨਹੀਂ, ਦਲ ਖਾਲਸਾ ਦੇ ਇੱਕ ਵੱਡੇ ਜਥੇ ਨੇ ਅਗਸਤ ਦੇ ਅਖੀਰ ਵਿੱਚ ਕਰਨਾਲ ਜਾ ਕੇ ਲੋਕਾਂ ਤੋਂ ਮਾਲੀਆ ਵਸੂਲ ਕੀਤਾ ਤੇ ਪੂਰਾ ਇੱਕ ਮਹੀਨਾ ਤੱਕ ਪਾਣੀਪਤ ਡੇਰੇ ਲਾਈ ਰੱਖੇ। ਇੱਥੋਂ ਤੱਕ ਕਿ ਮੁਗ਼ਲ ਹਕੂਮਤ ਦੇ ਹਰਕਾਰੇ ਵੀ ਇੱਥੋਂ ਤੱਕ ਨਾ ਪਹੁੰਚ ਸਕੇ। ਸਤਾਰਾਂ ਅਕਤੂਬਰ ਸਤਾਰਾਂ ਸੌ ਬਾਹਠ ਨੂੰ ਦਲ ਖਾਲਸਾ ਦੇ ਸਰਦਾਰ ਅੰਮ੍ਰਿਤਸਰ ਦੀਵਾਲੀ ਦਾ ਦਿਵਸ ਮਨਾਉਣ ਲਈ ਪਹੁੰਚ ਗਏ। ਅਹਿਮਦ ਸ਼ਾਹ ਪਹਿਲਾਂ ਹੀ ਲਾਹੌਰ ਵਿੱਚ ਸੀ ਤੇ ਸਿੰਘਾਂ ਦੇ ਅੰਮ੍ਰਿਤਸਰ ਪਹੁੰਚਣ 'ਤੇ ਉਸ ਨੂੰ ਹੈਰਾਨੀ ਹੋਈ, ਕਿਉਂਕਿ ਉਹ ਸਮਝਦਾ ਸੀ ਕਿ ਘੱਲੂਘਾਰੇ ਵਾਲੀ ਵੱਡੀ ਹਾਰ ਖਾਣ ਤੋਂ ਬਾਅਦ ਸਿੰਘ ਸਿਰ ਨਹੀਂ ਚੁੱਕ ਸਕਣਗੇ। ਉਸ ਪਾਸ ਉਸ ਵੇਲੇ ਬਹੁਤ ਸੈਨਿਕ ਵੀ ਨਹੀਂ ਸਨ, ਕਿਉਂਕਿ ਉਹ ਕਸ਼ਮੀਰ ਫ਼ਤਿਹ ਕਰਨ ਲਈ ਇੱਕ ਤਕੜੀ ਸੈਨਾ ਭੇਜ ਚੁੱਕਿਆ ਸੀ ਤੇ ਮੁਲਤਾਨ ਤੇ ਸਰਹਿੰਦ ਤੋਂ ਵੀ ਉਸ ਨੂੰ ਕੋਈ ਸਹਾਇਤਾ ਮਿਲਣ ਦੀ ਆਸ ਨਹੀਂ ਸੀ। ਸੋ ਉਸ ਨੇ ਸਿੰਘਾਂ ਨਾਲ ਅਮਨ ਸੰਧੀ ਕਰਨ ਲਈ ਆਪਣਾ ਹਰਕਾਰਾ ਭੇਜਿਆ, ਪਰ ਸਿੰਘਾਂ ਨੂੰ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਦਾ ਵੀ ਬਹੁਤ ਗੁੱਸਾ ਸੀ। ਉਹ ਕਰਨ ਜਾਂ ਮਰਨ ਲਈ ਤਿਆਰ ਸਨ ਅਤੇ ਉਹ ਅਜਿਹੇ ਦੁਸ਼ਮਣ ਨਾਲ ਕੋਈ ਸੁਲ੍ਹਾ ਕਰਨ ਲਈ ਤਿਆਰ ਨਹੀਂ ਸਨ। ਕੁਝ ਗੁੱਸੇ ਵਿੱਚ ਆਏ ਸਿੰਘਾਂ ਨੇ ਹਰਕਾਰੇ ਤੇ ਉਸਦੇ ਸਾਥੀਆਂ ਤੋਂ ਜੋ ਉਹਨਾਂ ਦੇ ਪੱਲੇ ਸੀ, ਉਹ ਵੀ ਖੋਹ ਲਿਆ ਤੇ ਉਹਨਾਂ ਨੂੰ ਭਜਾ ਦਿੱਤਾ ਗਿਆ। ਦੁਰਾਨੀ ਗੁੱਸੇ ਦਾ ਭਰਿਆ ਅੰਮ੍ਰਿਤਸਰ ਆਇਆ ਤੇ ਉਹ ਲੜਾਈ ਲਈ ਪੂਰੀ ਤਰ੍ਹਾਂ ਤਿਆਰ ਸੀ। ਇੱਧਰ ਸਿੰਘਾਂ ਵੀ ਆਪਣੇ ਆਪ ਨੂੰ ਲੜਨ ਲਈ ਤਿਆਰ ਕਰ ਲਿਆ ਸੀ। ਉਹ ਵੱਡੀ ਤੋਂ ਵੱਡੀ ਕੁਰਬਾਨੀ ਕਰਨ ਲਈ ਵੱਡੇ ਉਤਸ਼ਾਹ ਵਿੱਚ ਸਨ। ਉਹਨਾਂ ਨੂੰ ਦੋ ਗੁੱਸੇ ਸਨ, ਇੱਕ ਤਾਂ ਘੱਲੂਘਾਰੇ ਦਾ, ਜਿਸ ਵਿੱਚ ਨਿਹੱਥੇ ਮਰਦਾਂ, ਤੀਵੀਆਂ, ਬੱਚਿਆਂ ਤੇ ਬੁੱਢਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਦੂਜਾ ਹਰਿਮੰਦਰ ਸਾਹਿਬ ਨੂੰ ਤੋਪਾਂ ਨਾਲ ਉਡਾਉਣ ਤੇ ਪਵਿੱਤਰ ਸਰੋਵਰ ਨੂੰ ਗੰਦ ਨਾਲ ਭਰਨ ਦਾ। ਜੰਮ ਕੇ ਲੜਾਈ ਹੋਈ। ਦੁਰਾਨੀ ਲਈ ਬੇਖੌਫ ਲੜਾਕਿਆਂ ਨਾਲ ਲੜਨਾ ਬਹੁਤ ਹੀ ਕਠਿਨ ਸੀ।
ਉਸ ਦਿਨ ਪੂਰਨ ਸੂਰਜ ਗ੍ਰਹਿਣ ਸੀ, ਜਿਸ ਨਾਲ ਦਿਨ ਨੂੰ ਹੀ ਹਨੇਰਾ ਹੋ ਗਿਆ ਤੇ ਤਾਰੇ ਦਿਸਣ ਲੱਗ ਪਏ। ਮੱਸਿਆ ਦੀ ਰਾਤ ਸੀ। ਸਿੰਘਾਂ ਦੀਆਂ ਤਲਵਾਰਾਂ ਨੇ ਕਰਿਸ਼ਮੇ ਵਿਖਾਏ ਤੇ ਅਹਿਮਦ ਸ਼ਾਹ ਨੂੰ ਹਨੇਰੇ ਦੇ ਸਾਏ ਹੇਠ ਲਾਹੌਰ ਪਰਤਣਾ ਪਿਆ। ਇਸ ਤੋਂ ਪਿੱਛੋਂ ਉਹਨੇ ਸਿੰਘਾਂ ਨਾਲ ਸਿੱਧੀ ਲੜਾਈ ਕਰਨ ਦਾ ਹੀਆ ਹੀ ਨਹੀਂ ਕੀਤਾ। ਦੁਰਾਨੀ ਨੇ ਦਸੰਬਰ ਸਤਾਰਾਂ ਸੌ ਬਾਹਠ ਵਿੱਚ ਲਾਹੌਰ ਛੱਡਿਆ ਤੇ ਆਪਣੇ ਅਫ਼ਗਾਨਿਸਤਾਨ ਵਾਪਸ ਚਲਾ ਗਿਆ। ਦੁਆਬਾ ਬਿਸਤ ਜਲੰਧਰ, ਜੋ ਕਿ ਜੱਸਾ ਸਿੰਘ ਆਹਲੂਵਾਲੀਆ, ਤਾਰਾ ਸਿੰਘ ਗਹਿਬਾ ਤੇ ਸਿੰਘਪੁਰੀਆ ਮਿਸਲ ਦੇ ਪ੍ਰਬੰਧ ਅਧੀਨ ਸੀ, ਇੱਥੇ ਅਹਿਮਦ ਸ਼ਾਹ ਨੇ ਸਾਦਤ ਖਾਂ ਨੂੰ ਸੈਨਿਕ ਪ੍ਰਸ਼ਾਸਕ ਥਾਪ ਦਿੱਤਾ। ਪਰ ਸਾਦਤ ਖਾਂ ਨੇ ਸਿੰਘਾਂ ਦੇ ਸਾਹਮਣੇ ਹੋਣ ਦਾ ਹੌਸਲਾ ਨਹੀਂ ਕੀਤਾ ਤੇ ਉਹ ਜਲੰਧਰ ਹੀ ਬੈਠਾ ਰਿਹਾ। ਇਸੇ ਲਈ ਸਰਦਾਰ ਜੱਸਾ ਸਿੰਘ ਨੇ ਇਸ ਖੇਤਰ ਵਿੱਚ ਆਪਣੀ ਸਰਦਾਰੀ ਨੂੰ ਮੁੜ ਸਥਾਪਿਤ ਕਰ ਲਿਆ। ਇਸੇ ਸਮੇਂ ਦਲ ਖਾਲਸਾ ਦੇ ਸਰਦਾਰਾਂ ਨੇ ਇਹ ਵੀ ਫੈਸਲਾ ਕੀਤਾ ਕਿ ਉਹ ਸ੍ਰੀ ਹਰਿਮੰਦਰ ਸਾਹਿਬ ਤੇ ਸਰੋਵਰ ਨੂੰ ਪਹੁੰਚਾਏ ਹੋਏ ਨੁਕਸਾਨ ਕਰਕੇ ਉਹ ਇਸ ਗੁਰਧਾਮ ਦੀ ਫਿਰ ਤੋਂ ਉਸਾਰੀ ਕਰਵਾਉਣਗੇ ਤੇ ਸਾਰੀਆਂ ਸਿੱਖ ਮਿਸਲਾਂ ਦੇ ਸਰਦਾਰਾਂ ਨੂੰ ਇਸ ਪਵਿੱਤਰ ਕੰਮ ਕਰਨ ਨੂੰ ਕਰਨ ਲਈ ਕਿਹਾ ਗਿਆ। ਖਾਲਸੇ ਨੇ ਗਿਆਰਾਂ ਵਿਸਾਖ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਹੱਥੋਂ ਨਿਉਂ ਰਖਵਾਈ ਤੇ ਭਾਈ ਦੇਸ ਰਾਜ ਦੀ ਮਾਰਫ਼ਤ ਕੁਝ ਵਰ੍ਹਿਆਂ ਵਿੱਚ ਪਹਿਲੇ ਤੁੱਲ ਹੀ ਹਰਿਮੰਦਰ ਬਣਾ ਦਿੱਤਾ। ਦਲ ਖਾਲਸਾ ਮਾਲਵੇ ਦੇ ਖੇਤਰ ਵਿੱਚ ਪਹੁੰਚਿਆ ਤੇ ਭਾਈਕਿਆਂ ਤੋਂ ਬਾਬਾ ਆਲਾ ਸਿੰਘ ਨੂੰ ਨਾਲ ਲੈ ਕੇ ਮਲੇਰਕੋਟਲਾ ਦੇ ਨਵਾਬ ਭੀਖਣ ਖਾਂ 'ਤੇ ਚੜ੍ਹਾਈ ਕੀਤੀ, ਕਿਉਂਕਿ ਉਸ ਨੇ ਸਾਕਾ ਘੱਲੂਘਾਰੇ ਵਿੱਚ ਜ਼ੈਨ ਖਾਂ ਤੇ ਅਹਿਮਦ ਸ਼ਾਹ ਦੀ ਸੈਨਿਕ ਸਹਾਇਤਾ ਕੀਤੀ ਸੀ। ਦਲ ਖਾਲਸਾ ਨੇ ਮਲੇਰਕੋਟਲੇ ਦੇ ਸਾਰੇ ਖੇਤਰਾਂ 'ਤੇ ਸੈਨਿਕ ਕਾਰਵਾਈ ਕਰਕੇ ਕਬਜ਼ਾ ਕਰ ਲਿਆ ਤੇ ਭੀਖਣ ਨੂੰ ਕਤਲ ਕਰ ਦਿੱਤਾ। ਫਿਰ ਦਲ ਖਾਲਸਾ ਨੇ ਸਰਹਿੰਦ ਦੇ ਆਲੇ-ਦੁਆਲੇ ਦੇ ਖੇਤਰ ਨੂੰ ਜਾ ਮੱਲਿਆ। ਜਦ ਦਲ ਖਾਲਸਾ ਭਵਿੱਖ ਦੀਆਂ ਯੋਜਨਾਵਾਂ ਉਲੀਕ ਰਿਹਾ ਸੀ ਤਾਂ ਉਸ ਨੂੰ ਖ਼ਬਰ ਮਿਲੀ ਕਿ ਜਹਾਨ ਖਾਂ, ਜਿਹੜਾ ਦਲ ਖਾਲਸਾ ਤੋਂ ਡਰ ਕੇ ਅਫ਼ਗਾਨਿਸਤਾਨ ਦੌੜ ਗਿਆ ਸੀ, ਉਹ ਪੰਜਾਬ ਵੱਲ ਨੂੰ ਵਾਪਸ ਆ ਰਿਹਾ ਹੈ। ਉਸ ਨੇ ਝਨਾਬ ਨੂੰ ਪਾਰ ਕਰਕੇ ਸਿਆਲਕੋਟ ਵੱਲ ਨੂੰ ਮੂੰਹ ਕੀਤਾ ਤਾਂ ਜੋ ਜੰਮੂ ਦੇ ਰਾਜਾ ਰਣਜੀਤ ਦੇਵ ਤੋਂ ਸਿੰਘਾਂ ਦੇ ਵਿਰੁੱਧ ਸਹਾਇਤਾ ਲਈ ਜਾ ਸਕੇ। ਉਸ ਵੇਲੇ ਸਰਦਾਰ ਚੜ੍ਹਤ ਸਿੰਘ, ਜੋ ਕਿ ਗੁੱਜਰਾਂਵਾਲੇ ਵਿੱਚ ਸੀ, ਉਸ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਭੰਗੀ ਸਰਦਾਰ ਝੰਡਾ ਸਿੰਘ ਤੇ ਗੁੱਜਰ ਸਿੰਘ ਨੂੰ ਨਾਲ ਲੈ ਕੇ ਜਹਾਨ ਖਾਂ ਨੂੰ ਵੰਗਾਰਿਆ। ਲੜਾਈ ਵਿੱਚ ਜਹਾਨ ਖਾਂ ਦਾ ਘੋੜਾ ਮਾਰਿਆ ਗਿਆ ਤੇ ਉਹ ਭੁੰਜੇ ਡਿੱਗ ਪਿਆ। ਖਾਲਸਾ ਨੇ ਜੈਕਾਰੇ ਲਾਏ ਤੇ ਉੱਚੀ-ਉੱਚੀ ਕਿਹਾ ਕਿ ਅਸੀਂ ਜਹਾਨ ਖਾਂ ਨੂੰ ਮਾਰ ਦਿੱਤਾ ਹੈ, ਜਹਾਨ ਖਾਂ ਨੂੰ ਮਾਰ ਦਿੱਤਾ ਹੈ। ਖਾਲਸੇ ਨੇ ਤਲਵਾਰਾਂ ਸੂਤ ਲਈਆਂ ਤੇ ਅਫ਼ਗਾਨਾਂ 'ਤੇ ਟੁੱਟ ਪਏ। ਜਹਾਨ ਖਾਂ ਯੁੱਧ ਦਾ ਮੈਦਾਨ ਛੱਡ ਕੇ ਭੱਜ ਗਿਆ। ਉਸ ਦਾ ਹਾਥੀ, ਹਥਿਆਰ, ਅਸਲਾ ਤੇ ਕਈ ਜ਼ਨਾਨਾ ਰਿਸ਼ਤੇਦਾਰ ਸਿੰਘਾਂ ਦੇ ਹੱਥ ਆ ਗਏ। ਇਸੇ ਵੇਲੇ ਜਹਾਨ ਖਾਂ ਦੀ ਬੇਗਮ ਨੇ ਸਰਦਾਰ ਚੜ੍ਹਤ ਸਿੰਘ ਨੂੰ ਕਿਹਾ ਕਿ ਉਸ ਦੀ ਇੱਜ਼ਤ ਬਚਾਈ ਜਾਵੇ। ਕਿਸੇ ਨੇ ਸਰਦਾਰ ਜੱਸਾ ਸਿੰਘ ਨੂੰ ਦੱਸਿਆ ਕਿ ਜਹਾਨ ਖਾਂ ਦੇ ਗਹਿਣੇ ਤੇ ਤੋਸ਼ਾਖਾਨਾ ਔਰਤਾਂ ਦੇ ਕਬਜ਼ੇ ਵਿੱਚ ਹੈ। ਸਰਦਾਰ ਨੇ ਜਵਾਬ ਦਿੱਤਾ ਕਿ ਕਿਸੇ ਔਰਤ ਦੇ ਕਬਜ਼ੇ ਵਿੱਚ ਦੌਲਤ ਤੇ ਗਹਿਣਿਆਂ ਨੂੰ ਖਾਲਸਾ ਛੂਹੇਗਾ ਵੀ ਨਹੀਂ। ਸਰਦਾਰ ਜੱਸਾ ਸਿੰਘ ਨੇ ਬੇਗਮ ਨੂੰ ਉੱਤਰ ਦਿੱਤਾ ਕਿ ਉਹ ਰਤੀ ਭਰ ਵੀ ਫ਼ਿਕਰ ਨਾ ਕਰੇ, ਅਸਾਂ ਕੇਵਲ ਉਹਨਾਂ ਦੀ ਹੀ ਖ਼ਬਰ ਲੈਣੀ ਹੈ ਜੋ ਸਾਡੇ ਨਾਲ ਲੜਨ ਆਏ ਹਨ।
ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਤੁਹਾਡੀ ਤੇ ਤੁਹਾਡੇ ਮਾਲ ਦੌਲਤ ਦੀ ਰੱਖਿਆ ਕੀਤੀ ਜਾਵੇਗੀ। ਉਹਨਾਂ ਨੂੰ ਉਹਨਾਂ ਦੀਆਂ ਪਸੰਦ ਦੀਆਂ ਥਾਵਾਂ 'ਤੇ ਭੇਜ ਦਿੱਤਾ ਗਿਆ ਤੇ ਬੇਗਮ ਨੇ ਕਿਹਾ ਕਿ ਉਹਨਾਂ ਨੂੰ ਜੰਮੂ ਵੀ ਭੇਜ ਦਿੱਤਾ ਜਾਵੇ। ਸਰਦਾਰ ਚੜ੍ਹਤ ਸਿੰਘ ਨੇ ਜਹਾਨ ਖਾਂ ਦੇ ਪਰਿਵਾਰ ਤੇ ਉਹਨਾਂ ਦੇ ਸਮਾਨ ਗਹਿਣਿਆਂ ਨੂੰ ਆਪਣੇ ਆਦਮੀਆਂ ਦੀ ਰਾਖੀ ਵਿੱਚ ਜੰਮੂ ਭੇਜ ਦਿੱਤਾ। ਧੰਨ ਹਨ, ਧੰਨ ਸਨ ਸਾਡੇ ਮਹਾਨ ਗੁਰੂ ਤੇ ਧੰਨ ਹਨ ਉਹਨਾਂ ਦੇ ਸਿੰਘ, ਜਿਨ੍ਹਾਂ ਦਾ ਕਿਰਦਾਰ ਮਨੁੱਖਤਾ ਦੀ ਉਚਾਈ ਨੂੰ ਛੂੰਹਦਾ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਦਲ ਖਾਲਸਾ ਦੇ ਸਰਦਾਰਾਂ ਨੇ ਜ਼ੈਨ ਖਾਂ ਨੂੰ ਸੋਧਣ ਦੀ ਤਿਆਰੀ ਕੀਤੀ ਤੇ ਉਹ ਮਾਛੀਵਾੜੇ ਦੇ ਜੰਗਲ ਵਿੱਚ ਜ਼ਮੀਨ ਦਾ ਮਾਲੀਆ ਉਗਰਾਹ ਰਿਹਾ ਸੀ, ਜਦੋਂ ਉਹਨਾਂ ਨੇ ਉਸ ਉੱਪਰ ਹਮਲਾ ਕੀਤਾ। ਉਹ ਲੜਾਈ ਦੇ ਮੈਦਾਨ ਵਿੱਚੋਂ ਭੱਜ ਗਿਆ ਤੇ ਕੁਰਾਲੀ ਵਿੱਚ ਪਨਾਹ ਲੈ ਲਈ। ਉਸ ਦਾ ਸਾਰਾ ਕੈਂਪ ਤੇ ਬਹੁਤ ਸਾਰਾ ਪੈਸਾ ਖਾਲਸਾ ਦੇ ਹੱਥਾਂ ਵਿੱਚ ਆਇਆ। ਇਸ ਪੈਸੇ ਨੇ ਬਹੁਤ ਸਾਰੇ ਸਿੰਘਾਂ ਨੂੰ ਵਿੱਤੀ ਖੁਸ਼ਹਾਲੀ ਦਿੱਤੀ। ਮੋਰਿੰਡਾ ਕੁਰਾਲੀ ਦੇ ਲਾਗੇ ਹੀ ਪੈਂਦਾ ਸੀ, ਜਿੱਥੋਂ ਦੇ ਰੰਗੜਾਂ ਨੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਂ ਨੂੰ ਫੜਾ ਦਿੱਤਾ ਸੀ ਤੇ ਜਿਸ ਨੇ ਇਹਨਾਂ ਮਾਸੂਮ ਬੱਚਿਆਂ ਨੂੰ ਸਰਹਿੰਦ ਵਿੱਚ ਨੀਹਾਂ ਵਿੱਚ ਚਿਣਵਾ ਦਿੱਤਾ ਸੀ। ਇੱਥੇ ਇੱਕ ਤਕੜੀ ਲੜਾਈ ਹੋਈ ਤੇ ਸਿੰਘਾਂ ਨੇ ਮੋਰਿੰਡੇ ਵਿੱਚ ਤਬਾਹੀ ਮਚਾ ਦਿੱਤੀ। ਰੰਗੜਾਂ ਦੇ ਵਿਰੁੱਧ ਸਿੰਘਾਂ ਨੇ ਆਪਣਾ ਗੁੱਸਾ ਕੱਢਿਆ, ਉਹਨਾਂ ਨੂੰ ਲੁੱਟਿਆ ਤੇ ਉਹਨਾਂ ਨੂੰ ਕਤਲ ਕੀਤਾ ਗਿਆ। ਮੋਰਿੰਡੇ ਤੋਂ ਸਰਹਿੰਦ ਦੱਖਣ ਪੱਛਮ ਵਿੱਚ ਹੈ, ਜਿੱਥੇ ਦਸੰਬਰ ਸਤਾਰਾਂ ਸੌ ਪੰਜ ਵਿੱਚ ਬਦਨਾਮ ਵਜ਼ੀਰ ਖਾਂ ਨੂੰ, ਸਰਹਿੰਦ ਦੇ ਸੂਬੇਦਾਰ ਨੂੰ, ਜਿਸ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਸੀ, ਉਸ ਨੂੰ ਸਿੱਖਾਂ ਦੇ ਸੂਰਬੀਰ ਜਰਨੈਲ ਬੰਦਾ ਸਿੰਘ ਬਹਾਦਰ ਨੇ ਚੱਪੜਚਿੜੀ ਦੇ ਰਣਖੇਤਰ ਵਿੱਚ ਮਾਰ ਕੇ ਸਰਹਿੰਦ ਦੀ ਇੱਟ ਨਾਲ ਇੱਟ ਵਜਾ ਕੇ ਤਬਾਹ ਕਰ ਦਿੱਤਾ ਸੀ। ਇੱਥੇ ਫਤਿਹ ਹਾਸਲ ਕਰਕੇ ਖਾਲਸਾਈ ਨਿਸ਼ਾਨ ਝੁਲਾਇਆ ਸੀ। ਹੁਣ ਦੂਜੀ ਵਾਰੀ ਦਲ ਖਾਲਸਾ ਦੇ ਰੂਪ ਵਿੱਚ ਸਿੰਘਾਂ ਨੇ ਫਿਰ ਚੜ੍ਹਾਈ ਕੀਤੀ। ਇਹਨਾਂ ਵਿੱਚ ਇੰਨਾ ਜੋਸ਼ ਸੀ ਕਿ ਧਰਤੀ ਉੱਪਰ ਕੋਈ ਐਸੀ ਤਾਕਤ ਨਹੀਂ ਸੀ ਜਿਹੜੀ ਇਹਨਾਂ ਦੇ ਹਮਲੇ ਨੂੰ ਰੋਕ ਸਕਦੀ। ਤਹਿਮਸ ਖਾਂ, ਜੋ ਕਿ ਜ਼ੈਨ ਖਾਂ ਦਾ ਸਮਕਾਲੀ ਸੀ ਤੇ ਜਿਹੜਾ ਉੱਥੇ ਹੀ ਰਹਿੰਦਾ ਸੀ, ਉਸ ਦੇ ਜ਼ੁਲਮਾਂ ਤੇ ਵਧੀਕੀਆਂ ਦਾ ਵਰਣਨ ਕਰਦਾ ਹੈ। ਉਹ ਲਿਖਦਾ ਹੈ, ਜ਼ੈਨ ਖਾਂ ਨੇ ਸਾਰੇ ਪੁਰਾਣੇ ਕਾਨੂੰਨਾਂ ਤੇ ਨਿਯਮਾਂ ਦੀ ਉਲੰਘਣਾ ਕੀਤੀ ਹੈ। ਉਹਨੇ ਆਪਣੇ ਸੈਨਿਕਾਂ ਦਾ ਵੇਤਨ ਬੰਦ ਕਰ ਦਿੱਤਾ ਹੈ ਤੇ ਉਹਨੇ ਆਪਣੇ ਖੇਤਰ ਦੇ ਪਿੰਡਾਂ ਵਿੱਚ ਬਹੁਤ ਲੁੱਟਮਾਰ ਕੀਤੀ ਹੈ। ਉਹਨੇ ਆਪਣੇ ਸਿਪਾਹੀਆਂ ਨੂੰ ਉਹਨਾਂ ਦੇ ਵੇਤਨ ਦੇ ਚੌਥੇ ਹਿੱਸੇ ਬਰਾਬਰ ਅਨਾਜ ਦਿੱਤਾ ਤੇ ਉਸਨੇ ਪੁਰਾਣੇ ਬਾਦਸ਼ਾਹਾਂ ਨਾਲ ਮਿੱਤਰਤਾਨਾ ਸੰਬੰਧ ਸਥਾਪਿਤ ਕਰ ਲਏ ਹਨ ਤੇ ਦੋਵਾਂ ਹੱਥਾਂ ਵਿੱਚ ਪੈਸਾ ਇਕੱਠਾ ਕਰਨ ਵਿੱਚ ਲੱਗਾ ਹੋਇਆ ਹੈ। ਇਹਨਾਂ ਜ਼ਾਲਮਾਨਾ ਤੇ ਮੂਰਖਾਨਾ ਦੁਰਾਚਾਰਾਂ, ਜਿਹੜੇ ਕਿਸੇ ਦੀ ਬਰਬਾਦੀ ਦਾ ਦਰਅਸਲ ਕਾਰਨ ਬਣਦੇ ਨੇ, ਉਹਨਾਂ ਵਿੱਚੋਂ ਉੱਜਲ ਭਵਿੱਖ ਦੀ ਉਮੀਦ ਕਰਨਾ ਮੂਰਖਤਾ ਹੈ। ਮੈਂ ਆਪਣੇ ਸਾਰੇ ਸਾਥੀਆਂ ਨੂੰ ਦੱਸਿਆ ਸੀ ਕਿ ਜ਼ੈਨ ਖਾਂ ਦੀ ਸੈਨਾ ਛੇਤੀ ਹੀ ਆਪਣਾ ਕਿੱਤਾ ਪਾਏਗੀ ਤੇ ਸਰਹਿੰਦ ਦੀ ਧਰਤੀ ਬੰਜਰ ਬਣ ਜਾਵੇਗੀ। ਇਸ ਵੇਲੇ ਜ਼ੈਨ ਖਾਂ ਨੂੰ ਕਿਧਰੋਂ ਵੀ ਸਹਾਇਤਾ ਨਹੀਂ ਮਿਲ ਸਕਦੀ ਸੀ ਤੇ ਅਹਿਮਦ ਸ਼ਾਹ ਅਫ਼ਗਾਨਿਸਤਾਨ ਵਾਪਸ ਚਲਾ ਗਿਆ ਸੀ। ਜਹਾਨ ਖਾਂ ਹੁਣੇ ਹੀ ਸਿੱਖਾਂ ਤੋਂ ਹਾਰ ਚੁੱਕਾ ਸੀ।
ਸਾਦਤ ਖਾਂ ਡਰ ਦਾ ਮਾਰਾ ਜਲੰਧਰ ਨਹੀਂ ਸੀ ਛੱਡਣਾ ਚਾਹੁੰਦਾ ਤੇ ਲਾਹੌਰ ਕਾਬਲੀ ਮੱਲ ਪਾਸ ਇੰਨੀ ਸੈਨਾ ਨਹੀਂ ਸੀ ਜਿਹੜੀ ਉਹ ਭੇਜ ਸਕਦਾ। ਉਸ ਦੀ ਆਪਣੀ ਸੈਨਾ ਸ਼ਹਿਰ ਦੀ ਰਖਵਾਲੀ ਲਈ ਚਾਹੀਦੀ ਸੀ। ਮੁਰਤਜ਼ਾ ਖਾਂ ਵੜੈਚ, ਕਾਸਮ ਖਾਂ ਤੇ ਤਹਿਮਸ ਖਾਂ ਉਸ ਨੂੰ ਨਫ਼ਰਤ ਕਰਕੇ ਛੱਡ ਚੁੱਕੇ ਸਨ। ਤਹਿਮਸ ਖਾਂ ਜਰਨੈਲ ਵੀ ਹੈ ਤੇ ਇਤਿਹਾਸਕਾਰ ਵੀ ਹੈ। ਸੋ ਦਲ ਖਾਲਸਾ ਦੀ ਸੈਨਾ ਇਕਮੁੱਠ ਸੀ। ਤਰੁਣਾ ਦਲ ਤੇ ਬੁੱਢਾ ਦਲ ਦਾ ਸਾਂਝਾ ਜਰਨੈਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੀ ਤੇ ਚੜ੍ਹਤ ਸਿੰਘ ਸ਼ੁਕਰਚੱਕੀਆ, ਤਾਰਾ ਸਿੰਘ ਗੈਬਾ, ਦੋਵੇਂ ਭੰਗੀ ਸਰਦਾਰ ਤੇ ਹੋਰ ਸਰਦਾਰ ਉਹਨਾਂ ਦੀ ਸਹਾਇਤਾ ਕਰ ਰਹੇ ਸਨ। ਬਾਬਾ ਆਲਾ ਸਿੰਘ ਵੀ ਇਸੇ ਸੈਨਾ ਵਿੱਚ ਆ ਰਲਿਆ। ਸੋ ਡਾਕਟਰ ਗੰਡਾ ਸਿੰਘ ਜੀ ਕਹਿੰਦੇ ਨੇ ਕਿ ਸਰਹਿੰਦ ਦੀ ਇਹ ਲੜਾਈ ਤੇਰਾਂ ਜਨਵਰੀ ਸਤਾਰਾਂ ਸੌ ਚੌਂਹਠ ਨੂੰ ਸ਼ੁਰੂ ਹੋਈ, ਜਦਕਿ ਜ਼ੈਨ ਖਾਂ ਚੌਦਾਂ ਜਨਵਰੀ ਸਤਾਰਾਂ ਸੌ ਚੌਂਹਠ ਨੂੰ ਮਾਰਿਆ ਗਿਆ। ਜਦਕਿ ਭਾਈ ਕਾਹਨ ਸਿੰਘ ਨਾਭਾ ਜਿਹੜੇ ਨੇ ਉਹ ਜ਼ੈਨ ਖਾਂ ਦੀ ਮੌਤ ਚਾਰ ਮਾਘ ਸੰਮਤ ਅਠਾਰਾਂ ਸੌ ਵੀਹ ਬਿਕਰਮੀ ਨੂੰ ਹੋਈ ਲਿਖਦੇ ਨੇ। ਡਾਕਟਰ ਗੰਡਾ ਸਿੰਘ ਦਾ ਮਤ ਠੀਕ ਨਹੀਂ ਲੱਗਦਾ, ਕਿਉਂਕਿ ਚਾਰ ਮੱਘਰ ਨੂੰ ਜਨਵਰੀ ਦਾ ਮਹੀਨਾ ਹੋ ਹੀ ਨਹੀਂ ਸਕਦਾ। ਸੋ ਮਹੀਨਾ ਜਨਵਰੀ ਮਹੀਨਾ ਪੋਹ ਵਿੱਚ ਹੀ ਸ਼ੁਰੂ ਹੋ ਜਾਂਦਾ ਹੈ। ਸੋ ਅੱਧ ਜਨਵਰੀ ਦੇ ਲਾਗੇ ਮਾਘ ਸ਼ੁਰੂ ਹੁੰਦਾ ਹੈ। ਜਿਸ ਦਿਨ ਲੜਾਈ ਹੋਈ ਸੀ, ਉਸ ਦਿਨ ਜ਼ੈਨ ਖਾਂ ਸਰਹਿੰਦ ਦੇ ਪੂਰਬ ਵਿੱਚ ਸਥਿਤ ਪਿੰਡਾਂ ਵਿੱਚ ਮਾਮਲਾ ਉਗਰਾਹ ਰਿਹਾ ਸੀ। ਸਰਦਾਰ ਜੱਸਾ ਸਿੰਘ ਨੇ ਇਹ ਤਰਕੀਬ ਸੋਚੀ ਕਿਉਂ ਜੋ ਜ਼ੈਨ ਖਾਂ ਸਰਹੰਦ ਤੋਂ ਬਾਹਰ ਹੈ, ਉਸ ਨੂੰ ਘੇਰਾ ਪਾ ਲਿਆ ਜਾਏ ਤਾਂ ਜੋ ਉਸ ਦਾ ਸ਼ਹਿਰ ਵਿੱਚ ਆਉਣਾ ਰੋਕਿਆ ਜਾਵੇ ਤੇ ਉਸ ਨੂੰ ਲੜਾਈ ਨੂੰ ਲੰਮੀ ਨਹੀਂ ਹੋਣ ਦਿੱਤਾ ਜਾਵੇ। ਇਸੇ ਤਜਵੀਜ਼ ਅਨੁਸਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਸੈਨਿਕ ਬੱਸੀ ਪਿੰਡ ਦੇ ਪੂਰਬ ਵਿੱਚ ਪਿੰਡ ਭਗਨਪੁਰ, ਜਦਕਿ ਤਰੁਣਾ ਦਲ ਨੇ ਆਪਣਾ ਪਿੰਡ ਮਨਹੇੜਾ, ਜੋ ਕਿ ਸਰਹਿੰਦ ਦੇ ਦੱਖਣ ਪੂਰਬ ਵਿੱਚ ਸਥਿਤ ਸੀ, ਉੱਥੇ ਮੋਰਚੇ ਲਾ ਲਏ। ਸਾਰੀ ਰਾਤ ਸਿੰਘਾਂ ਦੀਆਂ ਘੋੜਿਆਂ ਦੀਆਂ ਕਾਠੀਆਂ ਤੇ ਬੈਠੇ ਰਹੇ ਤੇ ਇਸੇ ਤਰ੍ਹਾਂ ਜ਼ੈਨ ਖਾਂ ਨੇ ਵੀ ਜਾਗ ਕੇ ਰਾਤ ਕੱਟੀ। ਅਗਲੇ ਦਿਨ ਸਵੇਰੇ ਹੀ ਜ਼ੈਨ ਖਾਂ ਦਾ ਚੁੱਪ ਚਪੀਤੇ ਆਪਣੇ ਕੁਝ ਚੁਣੇ ਹੋਏ ਸੈਨਿਕਾਂ ਨਾਲ ਖੁਫੀਆ ਤਰੀਕੇ ਨਾਲ ਸਰਹਿੰਦ ਵੱਲ ਵਧਿਆ। ਉਸਨੇ ਆਪਣਾ ਤੋਪਖਾਨਾ ਤੇ ਭਾਰੀ ਹਥਿਆਰ ਜ਼ੰਬੂਰੇ ਆਪਣੀ ਮੁੱਖ ਸੈਨਾ ਕੋਲ ਰਹਿਣ ਦਿੱਤੇ। ਉਸਨੇ ਮੁੱਖ ਸੈਨਾ ਨੂੰ ਹੁਕਮ ਦਿੱਤਾ ਕਿ ਉਹ ਢੋਲ ਨਗਾਰੇ ਵਜਾਉਣ ਤਾਂ ਕਿ ਖਾਲਸਾ ਦਾ ਧਿਆਨ ਇੱਧਰ ਰਹੇ ਤੇ ਇਸ ਤਰ੍ਹਾਂ ਉਹ ਸਰਹਿੰਦ ਵੱਲ ਦਾਖਲ ਹੋ ਜਾਵੇਗਾ ਤੇ ਸਿੰਘਾਂ ਨਾਲ ਚੰਗੀ ਲੜਾਈ ਕਰਨ ਦੀ ਸਥਿਤੀ ਵਿੱਚ ਹੋਵੇਗਾ। ਪਰ ਉਹ ਆਹਲੂਵਾਲੀਆ ਸਰਦਾਰ ਜ਼ੈਨ ਖਾਂ ਦੀ ਚਾਲ ਨੂੰ ਸਮਝ ਗਿਆ ਤੇ ਉਸਨੇ ਸਾਰੇ ਪਾਸੀਂ ਜਾਸੂਸ ਨਿਯੁਕਤ ਕਰ ਦਿੱਤੇ। ਜ਼ੈਨ ਖਾਂ ਨੇ ਆਪਣੀ ਸੈਨਾ ਦੇ ਇੱਕ ਹਿੱਸੇ ਨੂੰ ਸਿੰਘਾਂ ਨਾਲ ਲੜਾਈ ਕਰਨ ਲਈ ਕਿਹਾ ਤੇ ਉਹ ਆਪ ਸਰਹਿੰਦ ਚਲਾ ਗਿਆ। ਪਰ ਖਾਲਸਾ ਰਾਹ ਵਿੱਚ ਖੜ੍ਹਾ ਸੀ ਤੇ ਉਹਦੇ ਉੱਪਰ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ ਗਿਆ। ਜ਼ੈਨ ਖਾਂ ਜ਼ਖਮੀ ਹੋ ਕੇ ਡਿੱਗ ਪਿਆ ਤੇ ਉਸ ਦੇ ਸੈਨਿਕਾਂ ਵਿੱਚ ਹਫੜਾ ਦਫੜੀ ਮਚ ਗਈ। ਆਵਾਜ਼ਾਂ ਆ ਰਹੀਆਂ ਸਨ, ਉਸ ਨੂੰ ਚੱਕੋ, ਉਸ ਨੂੰ ਚੁੱਕੋ। ਕਈ ਸਿੰਘ ਉੱਥੇ ਪਹੁੰਚੇ। ਸਿੰਘਾਂ ਵਿੱਚੋਂ ਇੱਕ ਸਿੰਘ ਤਾਰਾ ਸਿੰਘ ਅੱਗੇ ਵਧ ਕੇ ਜ਼ੈਨ ਖਾਂ ਦਾ ਸਿਰ ਵੱਢ ਦਿੱਤਾ। ਜਦ ਜ਼ੈਨ ਖਾਂ ਮਰ ਗਿਆ ਤਾਂ ਉਸ ਦੀ ਸੈਨਾ ਯੁੱਧ ਦਾ ਮੈਦਾਨ ਛੱਡ ਕੇ ਭੱਜ ਗਈ। ਇਸ ਤਰ੍ਹਾਂ ਨੇੜਲੇ ਪਿੰਡ ਮਨਹੇੜਾ ਵਿੱਚ ਜ਼ੈਨ ਖਾਂ ਨੂੰ ਖਾਲਸੇ ਨੇ ਮਾਰ ਮੁਕਾਇਆ। ਪੰਜਾਹ ਹਜ਼ਾਰ ਖਾਲਸਾਈ ਫੌਜ ਨੇ ਜ਼ੈਨ ਖਾਂ ਦੀ ਫੌਜ ਦੇ ਦੰਦ ਖੱਟੇ ਕਰਦਿਆਂ ਸਰਹਿੰਦ ਨੂੰ ਖੂਬ ਲੁੱਟਿਆ ਤੇ ਬਰਬਾਦ ਕੀਤਾ। ਸਰਹਿੰਦ ਦਾ ਨਾਂ ਸੁਣਦਿਆਂ ਹੀ ਸਿੰਘਾਂ ਨੂੰ ਗੁੱਸਾ ਆ ਜਾਂਦਾ ਸੀ। ਸਿੱਖ ਇਸ ਨਗਰ ਨੂੰ ਗੁਰੂ ਮਾਰੀ ਕਹਿੰਦੇ ਰਹੇ ਹਨ।
ਸੋ ਇਸ ਤਰ੍ਹਾਂ ਸਿੰਘਾਂ ਦਾ ਇਹ ਵੱਡੇ ਘੱਲੂਘਾਰੇ ਤੋਂ ਬਾਅਦ ਜ਼ੈਨ ਖਾਂ ਤੋਂ ਬਦਲਾ ਲੈਣ ਦਾ ਸੁਪਨਾ ਸਾਕਾਰ ਹੋਇਆ ਤੇ ਉਹਨਾਂ ਨੇ ਦੁਬਾਰਾ ਤੋਂ ਸਰਹਿੰਦ ਤੇ ਫਤਿਹ ਪ੍ਰਾਪਤ ਕੀਤੀ ਤੇ ਮੁੜ ਤੋਂ ਸਿੱਖ ਰਾਜ ਨੂੰ ਸਰਹਿੰਦ ਵਿੱਚ ਸਥਾਪਿਤ ਕੀਤਾ ਗਿਆ। ਸੋ ਇਸ ਤੋਂ ਅੱਗੇ ਦੀ ਗਾਥਾ ਅਗਲੀ ਵੀਡੀਓ ਵਿੱਚ ਬਿਆਨ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਧੰਨਵਾਦ।